ਜੈ ਮਾਤਾ ਦੀ। ਦੋਸਤੋ, ਅੱਜ ਮਾਤਾ ਕਾ'ਲੀ ਦੇਵੀ ਦਾ ਦਿਨ ਹੈ ਸ਼ਨੀਵਾਰ, ਤੇ ਮਾਤਾ ਕਾ'ਲੀ ਦੇਵੀ ਕਲਕੱਤੇ ਵਾਲੀ ਆਪਣੇ ਭਗਤਾਂ ਦੇ ਸਾਰੇ ਦੁੱਖ ਰੋਗ ਦੂਰ ਕਰਕੇ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਦਿੰਦੇ ਨੇ। ਅੱਜ ਮਾਤਾ ਕਾ'ਲੀ ਦੇਵੀ ਦੇ ਪਟਿਆਲਾ ਮੰਦਿਰ ਦੇ ਨਾਲ ਜੁੜੀ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਪਹਿਲਾਂ ਤੁਸੀਂ ਨਹੀਂ ਸੁਣੀ ਹੋਣੀ। ਸੋ ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਲਵਾ ਦਿਓ। ਮਾਤਾ ਕਾ'ਲੀ ਦੇਵੀ ਜੀ ਦੀ ਕਿਰਪਾ ਦੇ ਨਾਲ ਤੁਹਾਡੇ ਵੀ ਸਾਰੇ ਕਾਰਜ ਠੀਕ ਹੋ ਜਾਣਗੇ। ਦੋਸਤੋ, ਕਲਕੱਤੇ ਵਾਲੀ ਮਾਤਾ ਮਹਾਕਾਲੀ ਦੇਵੀ ਪਟਿਆਲਾ ਮੰਦਿਰ 'ਚ ਬਿਰਾਜਮਾਨ ਨੇ ਤੇ ਇਸ ਮੰਦਿਰ 'ਚ ਪਟਿਆਲੇ ਦਾ ਸ਼ਾਹੀ ਪਰਿਵਾਰ ਕਰੀਬ ਦੋ ਸੌ ਸਾਲ ਪਹਿਲਾਂ ਮਾਤਾ ਜੀ ਨੂੰ ਜੋਤੀ ਰੂਪ ਦੇ ਵਿੱਚ ਕਲਕੱਤੇ ਤੋਂ ਲੈ ਕੇ ਆਇਆ ਸੀ। ਇਸ ਮੰਦਿਰ ਦੇ ਵਿੱਚ ਮੂਰਤੀ ਸਥਾਪਨਾ ਤਾਂਤਰਿਕ ਵਿਧੀ ਦੇ ਨਾਲ ਮਹਾਰਾਜਾ ਭੁਪਿੰਦਰ ਸਿੰਘ ਵੱਲੋਂ ਕਰਵਾਈ ਗਈ ਸੀ ਅਤੇ ਮਾਤਾ ਜੀ ਦੀ ਜਗਦੀ ਜੋਤ ਅਤੇ ਮਾਤਾ ਜੀ ਦੀ ਮੂਰਤੀ ਬੰਗਾਲ ਦੇ ਕਲਕੱਤੇ ਤੋਂ ਲਿਆਂਦੀ ਗਈ ਸੀ। ਕਿਹਾ ਜਾਂਦਾ ਕਿ ਉੱਤਰ ਭਾਰਤ ਦੇ ਵਿੱਚ ਇੱਕੋ ਮੰਦਿਰ ਹੈ ਜੋ ਤਾਂਤਰਿਕ ਵਿਧੀ ਦੇ ਨਾਲ ਬਣਿਆ ਹੋਇਆ ਹੈ। ਇਸ ਮੰਦਿਰ ਦੇ ਵਿੱਚ ਐਂਟਰੀ ਕਰਨ ਤੋਂ ਬਾਅਦ ਸ਼ਰਧਾਲੂਆਂ ਦੇ ਸਭ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ। ਦੱਸਿਆ ਜਾਂਦਾ ਕਿ ਇਸ ਮੰਦਿਰ ਦੇ ਵਿੱਚ ਮਾਤਾ ਜੀ ਦੀ ਮੂਰਤੀ ਦਾ ਜਿੱਧਰ ਹੁਣ ਮੁੱਖ ਹੈ, ਉਧਰ ਉਸ ਸਮੇਂ ਜੰਗਲ ਦਾ ਏਰੀਆ ਹੁੰਦਾ ਸੀ ਅਤੇ ਮੰਦਿਰ ਦੇ ਬੈਕ ਸਾਈਡ ਜਿੱਧਰ ਉਸ ਸਮੇਂ ਦਾ ਵੱਡਾ ਦਰਵਾਜ਼ਾ ਲੱਗਿਆ ਹੋਇਆ ਹੈ, ਉਹ ਮੰਦਿਰ ਦਾ ਉਸ ਸਮੇਂ ਮੇਨ ਗੇਟ ਸੀ ਅਤੇ ਪਟਿਆਲੇ ਦੀ ਆਬਾਦੀ ਇਸ ਪੁਰਾਣੇ ਵੱਡੇ ਉਸ ਸਮੇਂ ਦੇ ਮੇਨ ਗੇਟ ਵੱਲ ਸੀ। ਅਤੇ ਮਾਤਾ ਜੀ ਦੀ ਮੂਰਤੀ ਦੀ ਤਾਂਤਰਿਕ ਵਿਧੀ ਦੇ ਨਾਲ ਸਥਾਪਨਾ ਕਰਨ ਸਮੇਂ ਮੂਰਤੀ ਦਾ ਮੁੱਖ ਜੰਗਲ ਵੱਲ ਇਸ ਲਈ ਕੀਤਾ ਗਿਆ ਸੀ ਕਿ ਕੋਈ ਦੁਸ਼ਮਣ ਫੌਜਾਂ ਉਸ ਪਾਸੇ ਤੋਂ ਪਟਿਆਲੇ ਤੇ ਹਮਲਾ ਨਾ ਕਰ ਸਕਣ ਅਤੇ ਕੋਈ ਅਜਿਹੀ ਸਥਿਤੀ ਆਉਣ ਤੇ ਮਾਂ ਕਾ'ਲੀ ਦੇਵੀ ਪਟਿਆਲੇ ਦੀ ਰੱਖਿਆ ਕਰਦੀ ਸੀ। ਦੋਸਤੋ, ਮਾਤਾ ਕਾ'ਲੀ ਦੇਵੀ ਦੇ ਪਟਿਆਲਾ ਦਰਬਾਰ ਦੇ ਵਿੱਚ ਦੇਸ਼ ਦੁਨੀਆ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਪਹੁੰਚ ਕੇ ਆਪਣੀ ਹਾਜ਼ਰੀ ਲਵਾਉਂਦੇ ਨੇ। ਮਾਤਾ ਕਾ'ਲੀ ਦੇਵੀ ਦੇ ਮੰਦਿਰ ਦੇ ਵਿੱਚ ਮਾਤਾ ਰਾਜ ਰਜੇਸ਼ਵਰੀ ਦਾ ਮੰਦਿਰ ਹੈ ਜੋ ਇਸ ਤੋਂ ਵੀ ਪੁਰਾਣਾ ਦੱਸਿਆ ਜਾਂਦਾ ਹੈ ਅਤੇ ਮਾਤਾ ਰਾਜ ਰਜੇਸ਼ਵਰੀ ਦੇਵੀ ਪਟਿਆਲਾ ਦੇ ਸ਼ਾਹੀ ਪਰਿਵਾਰ ਦੀ ਕੁੱਲ ਦੇਵੀ ਹੈ ਤੇ ਮਾਤਾ ਰਾਜ ਰਜੇਸ਼ਵਰੀ ਦੇਵੀ ਦੀ ਮੂਰਤੀ ਦਾ ਮੁੱਖ ਦੂਸਰੀ ਸਾਈਡ ਜਿੱਧਰ ਪੁਰਾਣਾ ਮੇਨ ਗੇਟ ਹੈ ਉਧਰ ਵੱਲ ਨੂੰ ਹੈ ਅਤੇ ਮਾਤਾ ਕਾ'ਲੀ ਦੇਵੀ ਦੀ ਮੂਰਤੀ ਦਾ ਮੁੱਖ ਦੂਸਰੇ ਪਾਸੇ ਬਾਰਾਂਦਰੀ ਵੱਲ ਜਿੱਧਰ ਪਹਿਲਾਂ ਜੰਗਲ ਦਾ ਏਰੀਆ ਸੀ ਉਧਰ ਹੈ। ਮਾਤਾ ਕਾ'ਲੀ ਦੇਵੀ ਦੇ ਮੰਦਿਰ ਦੇ ਵਿੱਚ ਇੱਕ ਪੁਰਾਣਾ ਤਹਿਖਾਨਾ ਜਿਸ ਨੂੰ ਬਾਹਰੋਂ ਜਿੰਦਰੇ ਲਗਾਏ ਹੋਏ ਨੇ ਅਤੇ ਸ਼ਰਧਾਲੂ ਇਹ ਜਿੰਦਰੇ ਖੜਕਾ ਕੇ ਮੱਥਾ ਟੇਕਦੇ ਨੇ। ਦੱਸਿਆ ਜਾਂਦਾ ਕਿ ਇਸ ਤਹਿਖਾਨੇ ਦੇ ਵਿੱਚ ਬਹੁਤ ਪੁਰਾਣੀਆਂ ਖੰਡਿਤ ਮੂਰਤੀਆਂ ਨੇ। ਦੋਸਤੋ, ਮਾਤਾ ਕਾ'ਲੀ ਦੇਵੀ ਜੀ ਦੇ ਪਟਿਆਲਾ ਦਰਬਾਰ ਦੇ ਵਿੱਚ ਸ਼ਨੀਵਾਰ ਤੇ ਮੰਗਲਵਾਰ ਮੇਲੇ ਦੀ ਤਰ੍ਹਾਂ ਬਹੁਤ ਵੱਡਾ ਸ਼ਰਧਾਲੂਆਂ ਦਾ ਇਕੱਠ ਹੁੰਦਾ ਹੈ ਤੇ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਸਮੇਂ ਪਟਿਆਲਾ ਦਾ ਮਹਾਰਾਜਾ ਸ਼ਨੀਵਾਰ ਦੀ ਰਾਤ ਬਾਰਾਂ ਵਜੇ ਮਾਤਾ ਦੇ ਮੰਦਿਰ ਵਿੱਚ ਪਹੁੰਚ ਕੇ ਮਾਤਾ ਜੀ ਦੀ ਪੂਜਾ ਆਰਾਧਨਾ ਕਰਦਾ ਹੁੰਦਾ ਸੀ। ਦੋਸਤੋ, ਮਾਤਾ ਕਾ'ਲੀ ਦੇਵੀ ਦੇ ਪਟਿਆਲਾ ਮੰਦਿਰ ਦੇ ਵਿੱਚ ਸ਼ਰਧਾ ਦੇ ਨਾਲ ਸੁੱਖੀ ਗਈ ਹਰ ਸੁੱਖਨਾ ਪੂਰੀ ਹੋ ਜਾਂਦੀ ਹੈ ਤੇ ਲੱਖਾਂ ਸ਼ਰਧਾਲੂਆਂ ਦੀ ਆਸਥਾ ਮਾਤਾ ਦੇ ਇਸ ਪਟਿਆਲਾ ਮੰਦਿਰ ਦੇ ਨਾਲ ਜੁੜੀ ਹੋਈ ਹੈ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਜੈ ਮਾਤਾ ਕਾ'ਲੀ ਦੇਵੀ ਦੀ।